ਦੋਸਤ ਸੀਗੇ, ਅਸੀਂ ਜਾ ਕੇ ਸਾਹਮਣੇ ਬੁਰਜ ਦੇ ਸਾਹਮਣੇ ਚੌਂਕੜੀ ਮਾਰ ਕੇ ਬੈਠ ਗਏ। ਪਾਰਕ ਆ ਬਈ ਸਾਹਮਣੇ, ਉੱਥੇ ਬੈਠ ਕੇ ਬਸ ਉਹਨੂੰ ਦੇਖੀ ਜਾਈਏ। ਉਹਦੇ ਸਾਹਮਣੇ ਹੀ ਇੱਕ ਉਹ ਹੈ ਜਗ੍ਹਾ ਜਿੱਥੇ ਸ਼ੇਰੇ ਪੰਜਾਬ ਦਾ ਆਖਰੀ ਦਰਬਾਰ ਲੱਗਿਆ ਸੀ। ਹੁੰਦਾ ਹੈ, ਹੁੰਦਾ ਕਿ ਨਹੀਂ? ਉਹਦੇ ਦੁੱਖ ਦੱਸਦਾ ਕਿ ਬਾਪੂ ਤੇਰੇ ਬਿਨਾਂ ਅਸੀਂ ਏਦਾਂ ਰੁਲ ਗਏ, ਸਾਨੂੰ ਕਿਸੇ ਨੇ ਰੋਟੀ ਨਹੀਂ ਦਿੱਤੀ, ਸਾਨੂੰ ਕਿਸੇ ਨੇ ਪਾਣੀ ਨੂੰ ਨਹੀਂ ਪੁੱਛਿਆ, ਸਾਨੂੰ ਆਹ ਨਹੀਂ ਕੀਤਾ, ਸਾਨੂੰ ਉਹ ਨਹੀਂ ਕੀਤਾ। ਬਈ ਸ਼ੇਰੇ ਪੰਜਾਬ ਦੀ ਸਮਾਧ ਦੇ ਉੱਤੇ ਜਾ ਕੇ ਐਵੇਂ ਮੈਂ ਰੋਂਦੇ ਦੇਖੇ ਆ, ਤੇ ਦੇਖਿਆ ਉੱਥੇ ਪਿੱਟਦੇ ਦੇਖੇ ਨੇ ਵੀ ਰੋ ਰੋ ਕੇ ਦੱਸਦੇ ਨੇ, ਬੈਰਾਗ ਦੇ ਵਿੱਚ ਆ ਜਾਂਦੇ ਨੇ ਸਾਡੇ ਸਿੰਘ, ਜਿਹੜੇ ਮੁੰਡੇ ਕੁੜੀਆਂ ਚਾਹੇ ਉਹ ਜਿਹੋ ਜਿਹੇ ਮਰਜ਼ੀ ਨੇ, ਉਹ ਦੱਸਦੇ ਨੇ ਉਹਨਾਂ ਨੂੰ ਕਿ ਮਹਾਰਾਜਾ ਸਾਹਿਬ ਤੁਹਾਡੇ ਬਿਨਾਂ ਅਸੀਂ ਕਿੱਦਾਂ ਰੁਲਦੇ ਪਏ ਆ, ਵੀ ਤੁਹਾਡੇ ਬਿਨਾਂ ਸਾਡੇ ਨਾਲ ਕਿਆ ਕਿਆ ਹੋਇਆ, ਸਾਡੇ ਨਾਲ 84 ਝੱਲੀ। ਵੀ ਜਿਵੇਂ ਕਿੰਨੇ ਚਿਰਾਂ ਬਾਅਦ ਆਪਣੇ ਬਾਪ ਨੂੰ ਕੋਈ ਮਿਲਿਆ ਹੁੰਦਾ ਤੇ ਬਾਪ ਨਾਲ ਬੈਠ ਕੇ ਉੱਥੇ ਗੱਲਾਂ ਕਰ ਰਿਹਾ ਹੁੰਦਾ, ਸਾਰਾ ਕੁਝ ਦੱਸਦੇ ਆ। ਬਈ ਜਦੋਂ ਮੈਂ ਗਿਆ, ਮੈਂ ਵੀ ਬੈਠ ਗਿਆ ਸਿਰ ਲਾ ਕੇ, ਉਹ ਕੁਦਰਤੀ ਹੈ। ਫਿਰ ਉੱਥੇ ਐਵੇਂ ਫੀਲ ਹੁੰਦਾ ਵੀ ਜਿਵੇਂ ਆਪਾਂ ਗੱਲਾਂ ਕਰ ਰਹੇ ਹੁੰਦੇ ਮਹਾਰਾਜਾ ਸਾਹਿਬ ਨਾਲ। ਸਾਰਿਆਂ ਦਾ ਕਰਦਾ ਹੈ, ਕਿਉਂਕਿ ਸਾਡੇ ਤਾਂ ਉਹੀ ਸੁਣਨ ਵਾਲਾ ਸੀ। ਉਹ ਤੋਂ ਬਾਅਦ ਨਾ ਕੋਈ ਸਾਡੀ ਸੁਣਨ ਵਾਲਾ ਆਇਆ ਹੈ, ਨਾ ਕਿਸੇ ਨੇ ਆਉਣਾ ਹੈ। ਜਿੰਨਾ ਅਸੀਂ ਸੁੱਖ ਉਹਦੇ ਰਾਜ ਦੇ ਵਿੱਚ ਮਾਣ ਲਿਆ ਨਾ, ਉਹ ਤੋਂ ਬਾਅਦ ਤਾਂ ਧੱਕੇ ਹੀ ਧੱਕੇ ਪਏ ਆ ਸਾਨੂੰ।
ਰਾਜਿਆ ਲਾਹੌਰ ਦਿਆ ਲੈ ਤੂੰ ਸਾਡੀ ਸਾਰ ਵੇ।
ਬਿਲਕੁਲ ਬਿਲਕੁਲ, ਇੱਕ ਹੀ ਅੱਖ ਨਾਲ ਸਾਨੂੰ ਵੇਖੇ ਸਰਕਾਰ।
ਉਹ ਵੇਖੇ ਸਰਕਾਰ ਵੇ। ਕਿੰਨਾ ਕੁਛ ਸੀਗਾ, ਕਿੰਨੀਆਂ ਚੀਜ਼ਾਂ ਗਵਾਈਆਂ ਜਾਂ ਕੀ ਕੁਛ ਹੋਇਆ ਹਨਾ।
ਕਿ ਇੱਕ ਵਾਰ ਰੋਣਾ ਆਉਂਦਾ ਕਿ ਆਹੀ ਉਹ ਦਰਵਾਜ਼ੇ ਤੇ ਕੰਵਰ ਨੌ ਨਿਹਾਲ ਨੂੰ ਮਾਰਿਆ ਗਿਆ।
ਹੂੰ।
ਠੀਕ ਹੈ, ਸ਼ਾਹੀ ਕਿਲੇ ਦੇ ਵਿੱਚ ਹੋਰ ਕਿੰਨੀਆਂ ਜਗ੍ਹਾਵਾਂ ਨੇ ਹਨਾ। ਰਣਜੀਤ ਸਿੰਘ ਦਾ ਤਾਂ ਯਾਰ ਵੀ ਜਿੰਨੇ ਉੱਥੇ ਤਾਂ ਤੁਹਾਨੂੰ ਦੱਸਿਆ ਨਾ ਮੈਂ, ਉੱਥੋਂ ਦੇ ਜਿੰਨੇ ਲੋਕਲ ਵੀ ਨੇ, ਮੁਸਲਮਾਨ ਨੇ ਜਿਹੜੇ ਲਾਹੌਰ ਦੇ, ਪਾਕਿਸਤਾਨ ਦੇ ਪੜ੍ਹੇ ਲਿਖੇ ਨੇ, ਉਹ ਅੱਜ ਵੀ ਉਹਨੂੰ ਸਾਡਾ ਰਾਜਾ ਕਹਿ ਕੇ ਪੁਕਾਰਦੇ ਨੇ। ਯਾਰ ਜਿਹਨੇ ਗਜਨੀ ਦੇ ਦਰਵਾਜ਼ੇ ਖੋਹ ਕੇ ਲਿਆਂਦੇ ਆ।
ਸੋਨਾ ਵੀ ਤਾਂ ਚੜਵਾਇਆ ਉਸੇ ਮਸਜਿਦ ਤੇ।
ਬਿਲਕੁਲ ਯਾਰ, ਉਹ ਮਸਜਿਦ ਇਹੋ ਜਿਹੀ ਐਡੀ ਕਮਾਲ ਦੀ ਮਸਜਿਦ ਆ ਅੱਜ ਦੇ ਟਾਈਮ। ਮਤਲਬ ਕਿ ਮਹਾਰਾਣੀ ਜਿੰਦਾ ਦਾ ਸ਼ੋਲ, ਪਸ਼ਮੀਨਾ ਸ਼ੋਲ ਉਹਨਾਂ ਦੇ ਪਰਿਵਾਰ ਕੋਲ ਪਿਆ ਹੈ।
ਹੂੰ।
ਤੇ ਰਾਜੇ ਪੋਰਸ ਦੀ ਮੁੰਦਰੀ, ਰਾਜਾ ਪੋਰਸ ਕਦੋਂ ਹੋਇਆ ਹੈ?
ਬਿਲਕੁਲ।
ਮੁੰਡੇ ਕੁੜੀਆਂ ਜਿਹੜੇ ਇਸ ਵਾਰ ਗਏ ਨੇ, ਸ਼ਾਹੀ ਕਿਲੇ ਦੇ ਸਾਹਮਣੇ ਖੜ ਕੇ ਜਿਹੜੇ ਆ ਰੋਂਦੇ ਦੇਖੇ ਨੇ, ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੇ ਉੱਤੇ ਰੋਂਦੇ ਦੇਖੇ ਨੇ। ਬਈ ਉਹ ਦਰੇਮਾ ਤਾਂ ਹੈਗਾ ਹੀ ਆ ਨਾ, ਮਹਾਰਾਜਾ ਦੀ ਸਮਾਧ ਦੇ ਕੋਲ ਤਾਂ ਬੈਠ ਕੇ ਬਈ ਐਵੇਂ ਦਿਲ ਕਰਦਾ ਜਿਵੇਂ ਹੁੰਦਾ ਨਹੀਂ ਵੀ ਕਿਸੇ ਦਾ ਬਾਪ ਮਰਿਆ ਹੋਵੇ ਤੇ ਪਿੱਛੋਂ ਬੱਚੇ ਰੋਲ ਰਹੇ ਹੋਣ, ਨਿਰੇ ਰੋਲ ਰਹੇ ਹੋਣ, ਖਾਣੇ ਨੂੰ ਉਹਨਾਂ ਕੋਲ ਕੁਛ ਨਹੀਂ ਹੋਵੇ, ਧੱਕੇ ਪੈ ਰਹੇ ਹੋਣ, ਨਾ ਰਿਸ਼ਤੇਦਾਰ ਝੱਲ ਰਹੇ ਹੋਣ, ਨਾ ਪਿੰਡ ਵਾਲੇ ਝੱਲ ਰਹੇ ਹੋਣ, ਫਿਰ ਉਹਨਾਂ ਨੂੰ ਕੋਈ ਦਰ ਨਹੀਂ ਲੱਭਦਾ। ਫਿਰ ਕਿਤੇ ਨਾ ਕਿਤੇ ਫਿਰ ਉਹ ਜਾ ਕੇ ਆਪਣੇ ਬਾਪ ਦੀ ਕਬਰ ਜਾਂ ਲਾ ਲਓ ਵੀ ਹਨਾ, ਉੱਥੇ ਜਾ ਕੇ ਰੋਂਦਾ ਹੈ।
ਹੁੰਦਾ ਕਿ ਨਹੀਂ? ਉਹਦੇ ਦੁੱਖ ਦੱਸਦੇ ਕਿ ਬਾਪੂ ਤੇਰੇ ਬਿਨਾਂ ਅਸੀਂ ਏਦਾਂ ਰੁਲ ਗਏ, ਸਾਨੂੰ ਕਿਸੇ ਨੇ ਰੋਟੀ ਨਹੀਂ ਦਿੱਤੀ, ਸਾਨੂੰ ਕਿਸੇ ਨੇ ਪਾਣੀ ਨੂੰ ਨਹੀਂ ਪੁੱਛਿਆ, ਸਾਨੂੰ ਆਹ ਨਹੀਂ ਕੀਤਾ, ਸਾਨੂੰ ਉਹ ਨਹੀਂ ਕੀਤਾ। ਬਈ ਸ਼ੇਰੇ ਪੰਜਾਬ ਦੀ ਸਮਾਧ ਦੇ ਉੱਤੇ ਜਾ ਕੇ ਐਵੇਂ ਮੈਂ ਰੋਂਦੇ ਦੇਖੇ ਆ, ਕੁਰਲਾਉਂਦੇ ਦੇਖੇ ਆ, ਉੱਥੇ ਪਿੱਟਦੇ ਦੇਖੇ ਨੇ ਵੀ ਰੋ ਰੋ ਕੇ ਦੱਸਦੇ ਨੇ, ਬੈਰਾਗ ਵਿੱਚ ਆ ਜਾਂਦੇ ਨੇ ਸਾਡੇ ਸਿੰਘ, ਜਿਹੜੇ ਮੁੰਡੇ ਕੁੜੀਆਂ ਚਾਹੇ ਉਹ ਜਿਹੋ ਜਿਹੇ ਮਰਜ਼ੀ ਨੇ, ਉਹ ਦੱਸਦੇ ਨੇ ਉਹਨਾਂ ਨੂੰ ਕਿ ਮਹਾਰਾਜਾ ਸਾਹਿਬ ਤੁਹਾਡੇ ਬਿਨਾਂ ਅਸੀਂ ਕਿੱਦਾਂ ਰੁਲਦੇ ਪਏ ਆ, ਵੀ ਤੁਹਾਡੇ ਬਿਨਾਂ ਸਾਡੇ ਨਾਲ ਕਿਆ ਕਿਆ ਹੋਇਆ, ਸਾਡੇ ਨਾਲ 84 ਝੱਲੀ, ਸਾਡੇ ਨਾਲ 47 ਹੋਈ, ਸਾਡੇ ਨਾਲ ਆਹ ਹੋਇਆ, ਸਾਨੂੰ ਏਦਾਂ ਰੋਲਿਆ, ਸਾਡੇ ਨਾਲ ਗੋਰਿਆਂ ਨੇ ਆਹ ਕੀਤਾ। ਪਰ ਉੱਥੇ ਬੈਠ ਕੇ ਉਹ ਐਵੇਂ ਹੁੰਦਾ ਵੀ ਜਿਵੇਂ ਕਿੰਨੇ ਚਿਰਾਂ ਬਾਅਦ ਆਪਣੇ ਬਾਪ ਨੂੰ ਕੋਈ ਮਿਲਿਆ ਹੁੰਦਾ ਤੇ ਬਾਪ ਨਾਲ ਬੈਠ ਕੇ ਉੱਥੇ ਗੱਲਾਂ ਕਰ ਰਿਹਾ ਹੁੰਦਾ। ਸਾਰਾ ਕੁਝ ਦੱਸਦੇ ਆ ਬਈ। ਜਦੋਂ ਮੈਂ ਗਿਆ, ਮੈਂ ਵੀ ਬੈਠ ਗਿਆ ਸਿਰ ਲਾ ਕੇ, ਉਹ ਕੁਦਰਤੀ ਹੈ। ਫਿਰ ਉੱਥੇ ਐਵੇਂ ਫੀਲ ਹੁੰਦਾ ਵੀ ਜਿਵੇਂ ਆਪਾਂ ਗੱਲਾਂ ਕਰ ਰਹੇ ਹੁੰਦੇ ਮਹਾਰਾਜਾ ਸਾਹਿਬ ਨਾਲ। ਹੁਣ ਦਿਲ ਤਾਂ ਸਾਰਿਆਂ ਦਾ ਕਰਦਾ ਹੈ, ਕਿਉਂਕਿ ਸਾਡੇ ਤਾਂ ਉਹੀ ਸੁਣਨ ਵਾਲਾ ਸੀ। ਉਹ ਤੋਂ ਬਾਅਦ ਨਾ ਕੋਈ ਸਾਡੀ ਸੁਣਨ ਵਾਲਾ ਆਇਆ ਹੈ, ਨਾ ਕਿਸੇ ਨੇ ਆਉਣਾ ਹੈ। ਜਿੰਨਾ ਅਸੀਂ ਸੁੱਖ ਉਹਦੇ ਰਾਜ ਦੇ ਵਿੱਚ ਮਾਣ ਲਿਆ ਨਾ, ਉਹ ਤੋਂ ਬਾਅਦ ਤਾਂ ਧੱਕੇ ਹੀ ਤੱਕ ਤੋਂ ਪਏ ਆ ਸਾਨੂੰ। ਉਹ ਚਾਹੇ ਡੋਗਰਿਆਂ ਦੇ ਵੇਲੇ ਹੋਣ, ਚਾਹੇ ਉਹ ਅੰਗਰੇਜ਼ਾਂ ਦੇ ਵੇਲੇ ਹੋਣ, ਚਾਹੇ ਉਹ ਫਿਰ ਭੂਰਿਆਂ ਦੇ ਵੇਲੇ ਹੋਣ, ਉਹ ਜਦੋਂ ਮਰਜ਼ੀ ਹੋਣ।
ਉਹ ਇੱਕ ਨਾ ਗਾਣਾ ਉਹ ਬੜਾ ਸੁਣ ਕੇ ਫੀਲ ਜਿਹਾ ਹੁੰਦਾ, ਕਹਿੰਦਾ ਰਾਜਿਆ ਲਾਹੌਰ ਦਿਆ ਲੈ ਤੂੰ ਸਾਡੀ ਸਾਰ ਵੇ, ਹਨਾ।
ਬਿਲਕੁਲ ਬਿਲਕੁਲ, ਇੱਕ ਹੀ ਅੱਖ ਨਾਲ ਨਾ ਸਾਨੂੰ ਵੇਖੇ ਸਰਕਾਰ।
ਉਹ ਦੇਖੇ ਸਰਕਾਰ ਵੇ, ਕਿੰਨਾ ਕੁਛ ਸੀਗਾ, ਕਿੰਨੀਆਂ ਚੀਜ਼ਾਂ ਗਵਾਈਆਂ ਜਾਂ ਕੀ ਕੁਛ ਹੋਇਆ, ਹਨਾ।
ਬਈ ਉਹੀ ਚੀਜ਼ ਨਾ, ਬੈਰਾਗ ਤਾਂ ਆਉਂਦਾ ਹੀ ਹੈ ਵੀ ਉਹਦੇ ਨਾਲ ਬੈਠ ਕੇ ਗੱਲਾਂ ਕਰਨੇ ਨੂੰ ਦਿਲ ਤਾਂ ਕਰਦਾ ਹੀ ਹੈ।
ਹੂੰ
ਫਿਰ ਜਦ ਉਹਦੀ ਸਮਾਧ ਦੇਖਦੇ ਆ ਮਹਾਰਾਜੇ ਦੀ, ਪਿੱਛੇ ਦੇਖਦੇ ਆ ਖੜਕ ਸਿੰਘ ਦੀ, ਉਹਦੇ ਪੁੱਤਰ ਦੀ, ਪੋਤਰੇ ਨੌ ਨਿਹਾਲ ਦੀ, ਰਾਣੀ ਜਿੰਦਾ ਦੀ, ਇੱਕ ਹੋਰ ਕਾਲਜ ਦੇ ਵਿੱਚ ਤਿੰਨ ਮਹਾਰਾਣੀਆਂ ਦੀ ਹੋਰ ਹੈ। ਫਿਰ ਉੱਥੇ ਜਾ ਕੇ ਹੁੰਦਾ ਵੀ ਤੇਰੇ ਬਿਨਾਂ ਤੇਰੀ ਇੱਕ ਸਮਾਧ ਬਣੀ ਸੀ ਇੱਥੇ, ਵੀ ਤੇਰੇ ਮਗਰ ਹੀ ਦੇਖ ਲਿਆ ਅੱਜ ਕਿੰਨੀਆਂ ਸਮਾਧਾਂ ਬਣ ਗਈਆਂ, ਕਿੱਦਾਂ ਰੁਲ ਗਏ, ਵੀ ਤੇਰੇ ਬਿਨਾਂ ਕੋਈ ਪੁੱਛਣ ਵਾਲਾ ਨਹੀਂ ਰਿਹਾ, ਵੀ ਤੇਰੇ ਤੱਕ ਹੀ ਸੀਗੇ ਅਸੀਂ। ਬਈ ਬੜਾ ਉੱਥੇ ਉਹ ਤਾਂ ਬੈਰਾਗ ਵਾਲੀ ਚੀਜ਼ਾਂ ਨੇ, ਉਸ ਚੀਜ਼ਾਂ ਨੂੰ ਤਾਂ ਫੀਲ ਕਰਨ ਦੀਆਂ ਨੇ ਵੀ ਉੱਥੇ ਬੈਠ ਕੇ ਕਿਵੇਂ ਨੇ। ਖੂਨੀ ਦਰਵਾਜ਼ਾ, ਖੂਨੀ ਦਰਵਾਜ਼ੇ ਨੂੰ ਦੇਖ ਕੇ ਇੱਕ ਵਾਰ ਰੋਣਾ ਆਉਂਦਾ ਕਿ ਆਹੀ ਉਹ ਦਰਵਾਜ਼ਾ ਇੱਥੇ ਬਾਬਾ ਨੌ ਨਿਹਾਲ ਨੂੰ ਮਾਰਿਆ ਗਿਆ।
ਹੂੰ।
ਠੀਕ ਹੈ, ਸ਼ਾਹੀ ਕਿਲੇ ਦੇ ਵਿੱਚ ਹੋਰ ਕਿੰਨੀਆਂ ਜਗ੍ਹਾਵਾਂ ਨੇ, ਉਹਨਾਂ ਨੂੰ ਦੇਖ ਕੇ ਬਈ ਬੈਰਾਗ ਤਾਂ ਆਉਂਦਾ ਹੀ ਆਉਂਦਾ ਯਾਰ। ਸਮਾਧ ਹੈ ਉੱਥੇ, ਸ਼ੇਰੇ ਪੰਜਾਬ ਸੁੱਤਾ ਪਿਆ ਹੈ। ਇੱਕ ਉਹਨਾਂ ਦੀ ਆ ਗੁਰਬਖਸ਼ ਸਿੰਘ ਅਲਬੇਲਾ ਦੀ ਹੈ ਨਾ, ਉਹ ਗਈ ਕਵਿਸ਼ਰੀ ਆ ਉਹਨਾਂ ਦੀ ਹੈ ਨਾ, ਉਹਦੇ ਵਿੱਚ ਕਹਿੰਦੇ ਹੁੰਦੇ ਰਾਜੇ ਆ ਲਾਹੌਰ ਦੇ ਆ, ਨਹੀਂ ਉਹ ਕਿਹੜੀ ਸੀਗੀ, ਇੱਕ ਹੋਰ ਸੀ ਉਹ, ਨੀ ਮੜੀਏ ਸ਼ੇਰ ਪੰਜਾਬ ਦੀਏ, ਇੱਕ ਵਾਰ ਜਗਾ ਦੇ ਸ਼ੇਰ ਸੁੱਤਾ, ਸੁੱਤਿਆਂ ਬੜਾ ਚਿਰ ਹੋ ਗਿਆ, ਹੈਨਾ।
ਸ਼ੇਰ ਪੰਜਾਬ ਦੀ ਆ। ਹੂੰ। ਕਿੰਨਾ ਮਤਲਬ ਉਹ ਚੀਜ਼ਾਂ ਸੋਚਦੇ ਆ ਨਾ ਜਦੋਂ ਇੱਕ ਵੱਖਰੀ ਜਿਹੀ ਵੇਲ ਬਣਦੀ ਹੈ।
ਤੇ ਉੱਥੇ ਬੈਠ ਕੇ ਗੱਲਾਂ ਕਰਨ ਦਿਲ ਕਰਦਾ ਵੀ ਏਦਾਂ ਹੁੰਦਾ ਵੀ ਮੜੀ ਨੂੰ ਕਹੀਏ ਵੀ ਮੜੀਏ ਇੱਕ ਵਾਰ ਤਾਂ ਜਗਾ ਦੇ ਇਹਨੂੰ,
ਇਹ ਸੁੱਤਾ ਸ਼ੇਰ ਪੰਜਾਬ ਦਾ।
ਅੱਖ ਪੱਟ ਕੇ ਦੇਖ ਲੈ ਤੇਰਾ ਪੰਜਾਬ ਕਿਵੇਂ ਰੋ ਰਿਹਾ, ਤੇਰਾ ਪੰਥ ਖਾਲਸਾ ਅੱਜ ਖੇਰੂ ਖੇਰੂ ਹੋ ਰਿਹਾ।
ਉਹ ਜਦੋਂ ਨਾ ਮਹਾਰਾਣੀ ਜਿੰਦ ਕੌਰ ਦੀ ਆਪਾਂ ਬੁੱਕ ਪੜ੍ਹਦੇ ਆ ਨਾ, ਕਿਤਾਬ ਪੜ੍ਹਦੇ ਆ, ਕਿਤਾਬ ਦੇ ਵਿੱਚ ਜਦੋਂ ਮਹਾਰਾਜਾ।